ਲੁਧਿਆਣਾਂ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ ਤੇ ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ, ਵਰਕਰਾਂ ਤੇ ਆਗੂਆਂ ਦੇ ਵੱਲੋਂ ਪ੍ਰਚਾਰ ਲਗਾਤਾਰ ਜਾਰੀ, ਸੀਨੀਅਰ ਲੀਡਰਸ਼ਿਪ ਦੇ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ। ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ, ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਹਲਕਾ ਉੱਤਰੀ ਦੇ ਲੋਕਾਂ ਨੂੰ ਕੀਤਾ ਸੰਬੋਧਨ। ਵਿਧਾਇਕ ਮਦਨ ਲਾਲ ਬੱਗਾ ਵੀ ਰਹੇ ਹਾਜ਼ਰ। ਕਸਬਾ ਮੁੱਲਾਂਪੁਰ ਦਾਖਾ ਦੇ ਪਿੰਡਾਂ ਦੇ ਵਿੱਚ ਵੀ ਕੀਤਾ ਪ੍ਰਚਾਰ। ਪਿੰਡ ਮੋਹੀ ਦੇ ਵਿੱਚ ਲੱਡੂਆਂ ਦੇ ਨਾਲ ਤੋਲੇ ਗਏ ਅਸ਼ੋਕ ਪਰਾਸ਼ਰ। ਸਮਰਾਲਾ ਦੇ ਪਿੰਡ ਲਲਕਲਾਂ ਦੀ ਬਜ਼ੁਰਗ ਮਹਿਲਾ ਦਾ ਕਤਲ, ਕੰਮ ਕਰਨ ਗਈ ਸੀ ਮਹਿਲਾ, ਮਾਲਕਾਂ ਦੇ ਘਰ ਦੇ ਵਿੱਚੋਂ ਮਿਲੀ ਮ੍ਰਿਤਕ ਦੇਹ। ਬੀਤੇ ਦੋ ਦਿਨ ਤੋਂ ਲਾਪਤਾ ਸੀ ਮ੍ਰਿਤਕ, ਪਰਿਵਾਰ ਨੇ ਮਾਲਕਾਂ ਤੇ ਲਗਾਏ ਗੰਭੀਰ ਇਲਜ਼ਾਮ। ਨਿਹੰਗ ਸਿੰਘਾਂ ਦੇ ਵੱਲੋਂ ਊਧਮ ਬਹਾਦਰ ਕੇ ਰੋਡ ਪਹੁੰਚ ਕੇ ਸੁਲਝਾਈ ਦੋ ਧਿਰਾਂ ਦੇ ਵਿੱਚ ਤਕਰਾਰ, ਆਰੋਪੀ ਪੱਖ ਨੇ ਗਲਤੀ ਨੂੰ ਮੰਨਦਿਆਂ ਮੰਗੀ ਮਾਫੀ। ਦੱਸ ਦਈਏ ਕਿ ਬੱਚਿਆਂ ਦੇ ਵਿੱਚ ਹੋਇਆ ਸੀ ਝਗੜਾ, ਇੱਕ ਬੱਚੇ ਦੇ ਪਿਓ ਨੇ ਦੂਜੇ ਦੀ ਕੀਤੀ ਸੀ ਕੁੱਟਮਾਰ। ਉੱਨੀ ਮਈ ਨੂੰ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਹੀ ਹੈ body builder championship, international body builders ਲੈਣਗੇ ਭਾਗ। ਬਾਡੀ ਬਿਲਡਰ ਵਰਿੰਦਰ ਘੁੰਮਣ ਨੇ ਦਿੱਤੀ ਜਾਣਕਾਰੀ, ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਦੀ ਕੀਤੀ ਅਪੀਲ। ਤੇ ਰੁਖ ਕਰ ਲੈਂਦੇ ਪਹਿਲੀ ਖਬਰ ਦਾ। ਲੋਕ ਸਭਾ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਵਰਕਰਾਂ ਤੇ ਆਗੂਆਂ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਤੇ ਇਸ ਦੇ ਚੱਲਦਿਆਂ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਵੀ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੇ ਉਧਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਹਲਕਾ ਉੱਤਰੀ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਜਿਹੜੇ ਨੇ ਉਹ ਮੌਜੂਦ ਰਹੇ ਤੇ ਵਿਧਾਇਕ ਮਦਨ ਲਾਲ ਬੱਗਾ ਵੀ ਹਾਜ਼ਰ ਰਹੇ। ਦੱਸ ਦਈਏ ਕਿ ਇਲਾਕੇ ਦੇ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਵੀ ਜਿਹੜਾ ਹੈ ਉਹ ਅਸ਼ੋਕ ਪਰਾਸ਼ਰ ਪੱਪੀ ਨੂੰ ਦਿੱਤਾ ਗਿਆ ਹੈ।
ਕਾਫੀ ਵੇ ਲੋਕ ਇਲਾਕਿਆਂ 'ਚ ਗਏ ਹੋ ਔਰ ਕਿੱਦਾਂ ਦਾ ਹੰਗਾਰਾ ਮਿਲ ਰਿਹਾ ਜੀ ਲਗਾਤਾਰ?
ਦੇਖੋ, ਇਹ ਲੋਕਾਂ ਦਾ ਪਿਆਰ ਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮ ਆ ਜਿਹੜੇ ਦੋ ਸਾਲਾਂ ਦੇ, ਅੱਜ ਲੋਕਾਂ ਦੇ ਘਰਾਂ ਦਿਲਾਂ ਦੇ ਵਿੱਚ ਰਾਜ ਕਰ ਗਏ।
ਖੜ ਜਾਓ ਜੀ ਇੱਕ ਮਿੰਟ, ਕੁਰਸੀਆਂ ਪੁੱਟੀਆਂ ਨੇ, ਖੜ ਜਾਓ ਇੱਥੇ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਸਿਪਾਹੀ ਹੋਣ ਦੇ ਨਾਤੇ ਇਹ ਗੱਲ ਜ਼ਰੂਰ ਵਿਸ਼ਵਾਸ ਨਾਲ ਕਹਿ ਸਕਦਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਆ ਰਹੀਆਂ ਨੇ।
ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ ਸਰ?
ਕੰਪੀਟੀਸ਼ਨ ਅਸੀਂ ਕੰਮ ਦਾ ਮੰਨਦੇ ਆ, ਗੱਲਾਂ ਨਾਲ ਨਹੀਂ ਮੰਨਦੇ।
ਆਮ ਆਦਮੀ ਪਲ- ਪਾਰਟੀ ਦੀ ਜਿੰਨ- ਜਿੰਨਾ ਵੀ ਹਜੂਮ ਸੀ, ਇਹ ਸਾਰੀ ਆਮ ਆਦਮੀ ਪਾਰਟੀ ਦੀ ਤਾਕਤ ਹੈ ਜੀ। ਦੇਖ ਲਓ, ਅੱਜ ਜਿੰਨੀਆਂ ਵੀ ਸਰਕਾਰਾਂ ਆਈਆਂ, ਜਿੰਨੀਆਂ ਵੀ ਰਵਾਇਤੀ ਪਾਰਟੀਆਂ ਆਈਆਂ, ਉਹਨਾਂ ਨੇ ਕਦੀ ਵੀ ਆਪਣਾ ਕੰਮ ਪੂਰੇ ਇਮਾਨਦਾਰੀ ਨਾਲ ਦੇ ਨਾਲ ਨਹੀਂ ਕੀਤਾ। ਇਹ ਦੋ ਸਾਲ ਦੀ ਸਰਕਾਰ ਨੇ ਦੇ- ਆਪਣੇ ਪਚੱਤਰ ਪਰਸੈਂਟ ਕੰਮ ਪੂਰੇ ਕੰਪਲੀਟ ਕਰ ਲਏ ਆ। ਇਸ ਲਈ ਇਹਨਾਂ ਨੂੰ ਕੰਮ ਨੂੰ ਵੋਟ ਪੈਣੀ ਹੈ।
ਸਰ, ਲੱਗਦਾ ਵੀ ਦੋ ਜਿਹੜਾ ਮਾਨ ਸਾਹਿਬ ਦਾ ਨਾਰਾ ਤੇਰਾਂ ਜ਼ੀਰੋ ਦਾ, ਲੱਗਦਾ ਵੀ ਪੂਰਾ ਇਸ ਵਾਰ ਤੇ?
ਬਿਲਕੁਲ ਹੋਊਗਾ ਜੀ। ਇਹ ਕੰਮ ਨੂੰ ਵੋਟ ਪੈਣੀ ਹੈ ਤੇ ਫਿਰ ਤੇਰਾਂ ਜ਼ੀਰੋ ਤਾਂ ਹੋਊਗਾ ਹੀ ਹੋਊਗਾ।
ਤੇ
ਆਪਾਂ ਤੁਹਾਡੇ ਏਰੀਆ 'ਚ ਕਿੱਦਾਂ ਦੇ ਕੰਮ ਜਿਹੜੇ ਰਹਿ ਗਏ ਨੇ ਜਾਂ ਹੋਰ ਹੋਏ ਨੇ, ਪਹਿਲੇ ਨਹੀਂ ਸੀ ਹੋਏ?
ਸਾਡੇ ਕੰਮ ਪਹਿਲਾਂ ਹੁੰਦੇ ਹੀ ਨਹੀਂ ਸੀਗੇ। ਹੁਣ ਇਹ ਦੋ ਸਾਲ ਦੀ ਸਰਕਾਰ, ਸਾਡੇ ਨਾਰਥ ਕਨਸਟੀਟਿਊਂਸੀ ਦੇ ਐਮਐਲਏ ਸਾਹਿਬ ਸ਼੍ਰੀ ਮਦਨ ਲਾਲ ਜੀ, ਉਹ ਵਿਕਾਸ ਪੁਰਸ਼ ਹੈ। ਉਹਨਾਂ ਨੇ ਬਹੁਤ ਹੀ ਕੰਮ ਆਪਣੇ ਸਾਰੇ ਕੀਤੇ। ਬੁੱਢਾ ਨਾਲੇ ਦੀ ਸਮੱਸਿਆ ਸੀ, ਉਹ ਉਹਨਾਂ ਨੇ ਦੂਰ ਕੀਤੀ। ਇੱਥੇ ਟ੍ਰੈਫਿਕ ਦੀ ਸਮੱਸਿਆ ਸੀ, ਉਹ ਦੂਰ ਕੀਤੀ। ਤੇਤੀ ਹਜ਼ਾਰ
ਪ੍ਰੋਗਰਾਮ ਰੱਖਿਆ ਗਿਆ ਸੀ ਆਪਣੇ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ 'ਚ, ਤੇ ਤੁਸੀਂ ਦੇਖ ਹੀ ਲਿਆ ਵੀ ਕਿੰਨਾ ਇਕੱਠ ਸੀਗਾ। ਇਹ ਇਕੱਠ ਸ਼ਰੇਆਮ ਇਹ ਦਰਸਾ ਰਿਹਾ ਕਿ ਸਾਡੀ ਜਿੱਤ ਪੱਕੀ ਆ, ਬਸ ਐਲਾਨ ਹੀ ਹੋਣਾ ਬਾਕੀ ਹੈ ਜੀ। ਉਹ ਦੇਖੋ, ਇੱਕ ਤਰੀਕ ਨੂੰ ਲੋਕਾਂ ਨੇ ਝਾੜੂ ਫੇਰ ਦੇਣਾ ਤੇ ਚਾਰ ਤਰੀਕ ਨੂੰ ਆਪਾਂ ਜਿੱਤ ਕੇ ਇਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ 'ਚ ਭੇਜਾਂਗੇ ਜੀ, ਤੇ ਡਬਲ ਇੰਜਨ ਦੀ ਸਰਕਾਰ ਬਣੂਗੀ ਜੀ।
ਮੀਟਿੰਗ ਸੀ, ਰੈਲੀ ਦਾ ਰੂਪ ਲੈ ਲਿਆ ਨੇ।
ਦੇਖੋ ਜੀ, ਰੈਲੀ ਵੈਸੇ ਤਾਂ ਮੈਂ ਕਹੂੰਗਾ ਵੀ ਬਹੁਤ ਜ਼ਿਆਦਾ ਇਕੱਠ ਸੀਗਾ, ਗਰਮੀ ਕਾਰਨ ਲੋਕ ਚਲੇ ਵੀ ਗਏ, ਪਰ ਫਿਰ ਵੀ ਜਦੋਂ ਹੁਣ ਅਸੀਂ ਦੇਖ ਰਹੇ ਹਾਂ, ਫਿਰ ਲੋਕਾਂ ਦਾ ਹਜੂਮ ਪਤਾ ਨਹੀਂ ਕਿੱਥੋਂ ਆ ਗਏ। ਸਾਡੇ ਵੀਰ ਦਾ ਪਿਆਰ ਹੈ ਜਿਹੜੇ ਲੋਕ ਇੰਨੇ ਇਕੱਠ ਇਕੱਠੇ ਹੋਏ ਜੀ ਅੱਜ।
ਕਿਹਦੇ ਨਾਲ ਫਾਈਟ ਮੰਨਦੇ ਹੋ ਤੁਸੀਂ ਕਿ ਪਹਿਲੇ ਨੰਬਰ
ਦੇਖੋ ਜੀ, ਫਾਈਟ ਸਾਡੀ ਕਿਸੇ ਨਾਲ ਨਹੀਂ, ਸਾਡੀ ਅਸੀਂ ਸਿਰਫ ਕੰਮ ਕਰਨੇ ਆ ਜੀ। ਸਾਡੀ ਲੋਕਾਂ ਨਾਲ, ਸਾਡਾ ਲੋਕਾਂ ਦਾ ਪਿਆਰ ਹੈ, ਜੋ ਲੋਕਾਂ ਨੂੰ ਅਸੀਂ ਕੰਮ ਕਰਕੇ ਦਵਾਂਗੇ, ਅਸੀਂ ਜਿੱਤਣਾ। ਸਾਡਾ ਕੋਈ ਕਿਸੇ ਨਾਲ ਨਿੱਜੀ ਕੋਈ ਫਾਈਟ ਨਹੀਂ ਹੈਗੀ ਜੀ।
ਤੇਰਾਂ ਜ਼ੀਰੋ ਪੂਰੇ?
ਤੇਰਾਂ ਜ਼ੀਰੋ ਜੀ, ਮੈਂ ਕਹਿੰਦਾ ਜੀ ਪੰਜਾਬ ਬਣੂਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ।
ਤੇ ਉਧਰ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਮੁੱਲਾਪੁਰ ਦੇ ਵਿੱਚ ਵੀ ਚੋਣ ਜਲਸੇ ਕੀਤੇ ਗਏ ਨੇ। ਦੱਸਦੇ ਕਿ ਕਸਬਾ ਮੁੱਲਾਪੁਰ ਦਾਖਾ ਦੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੇ ਪਿੰਡ ਮੋਹੀ ਦੇ ਵਿੱਚ ਅਸ਼ੋਕ ਪਰਾਸ਼ਰ ਨੂੰ ਲੱਡੂਆਂ ਦੇ ਨਾਲ ਵੀ ਤੋਲਿਆ ਗਿਆ। ਦੱਸਦੇ ਕਿ ਕਈ ਪਰਿਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਵੀ ਹੋਏ ਨੇ।
ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਦੋ ਸਾਲਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਨਾਲ, ਸਾਢੇ ਤਿੰਨ ਕਰੋੜ ਲੋਕਾਂ ਨਾਲ ਵਾਅਦਾ ਕੀਤਾ, ਉਹਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ ਲੋਕਾਂ ਨੂੰ ਵਿਸ਼ਵਾਸ ਆ ਕਿ ਮਾਨ ਸਾਹਿਬ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਅਸੀਂ ਉਹਨਾਂ ਦੇ ਸਿਪਾਹੀ ਆ, ਟੀਮ ਦੇ ਮੈਂਬਰ ਆ, ਪਰ ਸਾਨੂੰ ਜਿਹੜਾ ਸਾਡੇ ਤੇ ਵਿਸ਼ਵਾਸ ਰੱਖ ਕੇ ਉਹਨਾਂ ਨੇ ਲੁਧਿਆਣਾ ਲੋਕ ਸਭਾ ਦਾ ਮੈਨੂੰ ਨਵਾਜਿਆ ਟਿਕਟ ਦੇ ਕੇ, ਉਹਨੂੰ ਪੂਰੀ ਪੂਰਨਿਆਂ ਤੇ ਚੜ੍ਹਾਉਣ ਲਈ ਅਸੀਂ ਪਿੰਡ ਪਿੰਡ ਆਪਣੀਆਂ ਮਾਵਾਂ ਭੈਣਾਂ ਕੋਲ, ਬਜ਼ੁਰਗਾਂ ਕੋਲ, ਨੌਜਵਾਨ ਸਾਥੀਆਂ ਕੋਲ ਜਾ ਰਹੇ ਹਾਂ। ਆਪਣੇ ਕੀਤੇ ਹੋਏ ਜਿੱਥੇ ਦੇ ਐਮ ਐਲ ਏ ਸੀਗੇ, ਆਪਣੇ ਕੀਤੇ ਹੋਏ ਦੋ ਸਾਲ ਦੇ ਕੰਮ ਉਹ ਲੋਕਾਂ ਨੂੰ ਦੱਸ ਰਹੇ ਹਾਂ ਵੀ ਅਸੀਂ ਆਹ ਹਲਕੇ ਦੀ ਨੁਮਾਇੰਦਗੀ ਕਰਕੇ ਆ ਰਹੇ ਹਾਂ ਔਰ ਅਸੀਂ ਆਪਣੇ ਕੰਮ ਦੇ ਬਲਬੂਤੇ ਤੇ ਵੋਟ ਮੰਗਣੀ ਆ। ਅਸੀਂ ਕੋਈ ਇਹਨਾਂ ਤਰ੍ਹਾਂ ਨਹੀਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ। ਅਸੀਂ ਜੋ ਕੀਤਾ ਵਾ ਲੋਕਾਂ ਨਾਲ ਵਾਅਦਾ ਜਾਂ ਕੰਮ ਕੀਤੇ ਆ, ਉਹ ਕੰਮ ਦੇ ਆਧਾਰ ਦੇ ਉੱਤੇ ਵੋਟ ਮੰਗਣੀ ਆ, ਨਾ ਕਿ ਕਿਸੇ ਧਰਮ ਦੇ ਨਾਲ ਜੁੜ ਕੇ ਜਾਂ ਧਰਮ ਨੂੰ ਵਿੱਚ ਲਿਆ ਕੇ। ਅਸੀਂ ਆਪਣੇ ਕੰਮ ਕਰਕੇ ਵੋਟ ਮੰਗ।
ਅੱਜ ਸਾਡੇ ਲੋਕ ਸਭਾ ਲੁਧਿਆਣਾ ਦੇ ਉਮੀਦਵਾਰ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਅੱਜ ਮੋਹੀ ਪਿੰਡ ਦੀ ਫੇਰੀ ਤੇ ਆਏ ਸੀ ਤੇ ਸਾਰੇ ਪਿੰਡ ਦੇ ਵਾਸੀਆਂ ਨੇ ਜਿਹੜਾ ਨਿੱਘਾ ਸਵਾਗਤ ਕੀਤਾ। ਤੁਸੀਂ ਇਕੱਠ ਦੇਖ ਸਕਦੇ ਹੋ ਤੇ ਉਸ ਸ- ਆਮ ਆਦਮੀ ਪਾਰਟੀ ਦੀਆਂ ਤੇ ਮਾਨ ਸਾਹਿਬ ਵੱਲੋਂ ਕੀਤੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੇਰੇ ਵੱਡੇ ਵੀਰ ਜਗਦੀਪ ਸਿੰਘ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਪੱਲਾ ਫੜਿਆ ਤੇ ਹੁਣ ਅਸੀਂ ਦੋਵੇਂ ਭਰਾ ਰਲ ਕੇ ਜਿਹੜਾ ਜਿਹੜੀ ਫਤਿਹ ਆ, ਜਿਹੜੀ ਇਹ ਇਸ ਲੋਕ ਸਭਾ ਦੀ ਅਸੀਂ ਇਹ ਫਤਿਹ ਦਿਵਾਵਾਂਗੇ। ਤੇ ਕਿਉਂਕਿ ਜੋ ਦਿਨੋਂ ਦਿਨ ਅ, ਜਥਾ ਸਾਡਾ ਵੱਡਾ ਹੋ ਰਿਹਾ, ਆਮ ਆਦਮੀ ਪਾਰਟੀ ਵੱਡੀ ਹੋ ਰਹੀ ਆ, ਉਹਦਾ ਕਾਰਨ ਇਹੀ ਹੈ ਜਿਹੜੇ ਕੀਤੇ ਹੋਏ ਸਾਡੇ ਕੰਮ ਨੇ, ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ ਤੇ ਜਿਹੜੇ ਰਹਿ ਗਏ ਨੇ ਇੱਕ ਦੋ ਵਾਅਦੇ ਉਹ ਵੀ ਸੀ ਤਾਂ ਤਿੰਨ ਸਾਲ ਦੀ ਸਰਕਾਰ।
ਤਾਂ ਲੋਕ ਸਭਾ ਚੋਣਾਂ ਪ੍ਰਤੀ ਰਵਨੀਤ ਸਿੰਘ ਬਿੱਟੂ ਵੀ ਸਰਗਰਮ ਨੇ। ਦੱਸਦੇ ਕਿ ਭਾਜਪਾ ਦੇ ਮੁੱਖ ਚੋਣ ਦਫ਼ਤਰ ਦਾ ਉਹਨਾਂ ਦੇ ਵੱਲੋਂ ਕਸਬਾ ਮੁੱਲਾਂਪੁਰ ਦਾਖਾ ਦੇ ਵਿੱਚ ਉਦਘਾਟਨ ਕੀਤਾ ਗਿਆ ਤੇ ਭਾਜਪਾ ਦੇ ਕਈ ਆਗੂ ਤੇ ਵਰਕਰ ਜਿਹੜੇ ਨੇ ਉਹ ਇਸ ਮੌਕੇ ਉਹਨਾਂ ਦੇ ਨਾਲ ਮੌਜੂਦ ਰਹੇ। ਨਾਲ ਹੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵਾਇਰਲ ਆਡੀਓ ਕਾਲ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਗਿਆ। ਦੱਸਦੇ ਕਿ ਇੱਕ ਆਡੀਓ ਕਾਲ ਜਿਹੜੀ ਆ ਉਹ ਬੀਤੇ ਦਿਨੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਰਵਨੀਤ ਬਿੱਟੂ ਤੇ ਸਿਮਰਨਜੀਤ ਸਿੰਘ ਬੈਂਸ ਜਿਹੜੇ ਨੇ ਉਹ ਜੁਆਇਨਿੰਗ ਦੇ ਲਈ ਗੱਲ ਕਰ ਰਹੇ ਸਨ।
ਇੱਕ ਗੱਲ ਸਮਝ ਲਓ, ਆਵਾਜ਼ ਹੋਵੇ ਨਾ ਹੋਵੇ, ਪਰ ਹਰ ਬੰਦਾ, ਹਰ ਪਾਰਟੀ, ਹਰ ਬੰਦਾ ਨੁਮਾਇੰਦਾ ਕੋਸ਼ਿਸ਼ ਕਰਦਾ ਏ ਵੀ ਸਾਰੇ ਮੇਰੇ ਆਪਣੀ ਆਪਣੀ ਪਾਰਟੀ ਜੁਆਇਨ ਕਰਨ। ਇਹ 'ਚ ਕੋਈ ਨਵੀਂ ਗੱਲ ਥੋੜ੍ਹੀ ਹੈ। ਹਰ ਬੰਦਾ ਜਿਹੜਾ ਏ ਉਹ ਕੋਸ਼ਿਸ਼ ਕਰਦਾ ਏ ਵੀ ਕੋਈ ਵੀ ਲੀਡਰ ਆ ਜਿਹੜਾ, ਭਾਈ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ। ਇਸ ਕਰਕੇ ਏਡੀ ਇਹ ਇਹ ਕੋਈ ਬੜੀ ਗੱਲ ਨਹੀਂ।
ਸਰ, ਇਹਦਾ ਮਤਲਬ ਕਿ ਉਹ ਆਡੀਓ ਤੁਹਾਡੀ ਹੀ ਹੈ?
ਮੈਂ ਕਹਿੰਦਾ ਮੇਰੀ ਆਡੀਓ ਹੈ ਜਾਂ ਨਹੀਂ ਹੋਏ, ਜੇ ਤੁਸੀਂ ਆਡੀਓ ਨੂੰ ਮੰਨਦੇ ਹੋ ਤੇ ਉਹ 'ਚ ਜੇ ਆਪਣੀ ਪਾਰਟੀ ਲਈ ਕੋਈ ਕਹਿੰਦਾ ਵੀ ਮੇਰੀ ਪਾਰਟੀ, ਮੈਂ ਤੁਹਾਡੇ ਮੂਹਰੇ ਕਹਿਣਾ ਹੁਣ ਵੀ ਵੀ ਸਾਰੇ ਭਾਈ ਸਾਡੀ ਬੀਜੇਪੀ ਜੁਆਇਨ ਕਰੋ।
ਸਰ, ਤੁਸੀਂ ਉਹ 'ਚ ਤੁਸੀਂ ਇੱਕ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਇਹ ਇਸ ਵੇਲੇ ਸਿ- ਸਿੱਖ ਫੇਸ ਨੂੰ ਇੰਨਾ ਅਹਿਮੀਅਤ ਦੇ ਰਹੇ ਨੇ ਕਿ ਜੇਕਰ ਕੋਈ ਨਕਲੀ ਪੱਗ ਬੰਨ੍ਹ ਕੇ ਵੀ ਚੱਲ ਰਿਹਾ ਉਹ ਵੀ।
ਲੇਕਿਨ ਬੈਂਸ ਬ੍ਰਦਰ ਤੋਂ।
ਮੈਂ ਕਹਿੰਦਾ ਇਹ ਗੱਲ ਛੱਡੋ, ਕੀ ਕਹੀ ਨਹੀਂ ਕਹੀ, ਉਹ ਫੈਸਲਾ ਉਹ ਤਾਂ ਜਿਹੜਾ ਇਹ ਅਸੀਂ ਜਿਹੜਾ ਇਹ ਉਹ ਬਾਅਦ ਚ IT ਨੂੰ ਸ਼ਿਕਾਇਤ ਕਰਾਂਗੇ ਤੇ ਜਿਹਨੇ ਇਹ ਇਹ ਵੀ ਸ਼ਿਕਾਇਤ ਕਰਾਂਗੇ ਵੀ ਜਿਹਨੂੰ ਜਿਹੜੀਆਂ ਨੇ ਇਹ ਚਲਾਈ ਆ, ਕਿਉਂਕਿ ਇਹਦੇ ਉੱਤੇ ਬੜਾ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀਆਂ ਵੀਡੀਓਆਂ ਜਿਹੜੀਆਂ ਏ ਜਾਂ ਉਹ ਆ, ਇਹ ਸਰਕੂਲੇਟ ਰੋਜ਼ ਹੋਣੀਆਂ ਏ। ਇਹ 'ਚ ਕੋਈ ਨਵੀਂ ਗੱਲ ਥੋੜ੍ਹੀ ਆ। ਆਹ ਮੇਰੀ ਆਵਾਜ਼ ਆ ਜਿਹੜੀ ਤੁਹਾਡੇ ਮੂਹਰੇ ਆ, ਇਹਦੀ ਆਵਾਜ਼ ਦਾ ਜੋ ਮਰਜ਼ੀ ਬਣਾ ਲਓ। ਅੱਜ ਕੱਲ੍ਹ ਕੰਪਿਊਟਰ ਤੇ ਬੈਠ ਕੇ ਜੋ ਮਰਜ਼ੀ ਪਰ ਦੂਜੀ ਗੱਲ, ਜੇ ਪਾਰਟੀ ਜੁਆਇਨ ਵਾਲੀ ਗੱਲ ਕਹੀ ਆ ਤੇ ਉਹ ਤਾਂ ਹਰੇਕ ਪਾਰਟੀ ਕੋਸ਼ਿਸ਼ ਕਰਦੀ ਆ ਵੀ ਹਾਰ ਸਾਡੀ ਪਾਰਟੀ ਕੋਈ ਵੀ ਜੁਆਇਨ ਕਰੇ, ਹਰੇਕ ਨੂੰ ਅਸੀਂ ਤਾਂ ਕਵਾਂਗੇ।
ਲੇਕਿਨ ਬੈਂਸ ਬ੍ਰਦਰ ਨੂੰ ਤਾਂ ਉੱਤੇ ਹਮੇਸ਼ਾ ਟਿੱਪਣੀ ਕਰਦੇ ਆ ਰਹੇ ਹੋ, ਲੇਕਿਨ ਉਹਨਾਂ ਨੂੰ ਕਿਉਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ?
ਨਹੀਂ, ਮੈਂ ਤਾਂ ਤੁਹਾਡੀ ਗੱਲ ਇੱਕ ਕਰ ਰਿਹਾ ਵੀ ਜੇ ਉਹ ਕਹਿੰਦੇ ਆ ਵੀ ਭਾਈ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਸਾਡੀ ਪਾਰਟੀ ਚ ਆਓ।
ਸਰ, ਉਹ ਤੁਹਾਡੀ ਪਾਰਟੀ 'ਚ ਹੀ ਸੀਗੇ ਸਰ, ਤੁਹਾਡੀ ਪਾਰਟੀ ਨਾਲ ਹੀ ਜੁੜੇ ਹੋਏ ਸੀਗੇ ਉਹ।
ਇਸ ਗੱਲ ਦਾ ਕੋਈ ਮਤਲਬ ਮੇਰੇ ਨਾਲ ਬਹਿਸ ਕਰਨਾ ਜਾਂ ਇਹਦੇ ਵਿੱਚ ਵੀ ਨਹੀਂ ਸੀ ਜਾਂ ਹੈ ਸੀ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਸਾਰਿਆਂ ਨੂੰ ਹੀ ਕਵਾਂਗੇ ਟੈਲੀਫੋਨ ਕਰ ਕਰਕੇ ਵੀ ਸਾਡੀ ਭਾਈ ਪਾਰਟੀ ਆਓ, ਬੀਜੇਪੀ ਨੂੰ ਜੁਆਇਨ ਕਰੋ।
ਸਰ, ਇਹ ਲੱਗਦਾ ਕੀ ਹੈ ਕਿ ਇਹ ਜਿਹੜੇ ਰਾਜਾ ਵੜਿੰਗ ਵੱਲੋਂ ਸਾਜ਼ਿਸ਼ ਹੈ ਜਾਂ?
ਯਾਰ, ਇਸ ਗੱਲ ਤੇ ਆਪਾਂ ਕਿਉਂ ਪੈਣਾ ਸੀ ਤੇ ਡਿਵੈਲਪਮੈਂਟ ਦੀ ਗੱਲ ਕਰਦੇ ਆ। ਹਾਂ, ਇਸ ਗੱਲ ਦੀ IT ਮਹਿਕਮੇ ਨੂੰ ਜਿਹੜੀ ਉਹ ਸਾਡੇ ਵੱਲੋਂ ਕੰਪਲੀਟ ਕਰਾਂਗੇ। ਇਹ ਇੱਕ ਨਹੀਂ, ਇਹ ਤਾਂ ਰੋਜ਼ ਇਹੋ ਜਿਹੀਆਂ ਹੁਣ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਉਹ ਚੱਲਣੀਆਂ।
ਤੇ ਉਧਰ ਨਸ਼ੇ ਨੇ ਇੱਕ ਹੋਰ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਦੱਸਦੇ ਕਿ ਲੁਧਿਆਣਾ ਦੇ ਗਿੱਲ ਗਾਰਡਨ ਦੇ ਵਿੱਚੋਂ ਇੱਕ ਮ੍ਰਿਤਕ ਦੇਹ ਬਰਾਮਦ ਹੋਈ ਹੈ। ਯੁਵਕ ਦੀ ਮ੍ਰਿਤਕ ਦੇਹ ਦੇ ਕੋਲ ਸਰਿੰਜ ਵੀ ਪਾਈ ਗਈ ਹੈ ਤੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਤੇ ਉਧਰ ਸਮਰਾਲਾ ਦੇ ਪਿੰਡ ਲਾਲ ਕਲਾਂ ਦੀ ਬਜ਼ੁਰਗ ਮਹਿਲਾ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸਦੇ ਕਿ ਬਜ਼ੁਰਗ ਮਹਿਲਾ ਜਿਹੜੀ ਹੈ ਉਹ ਘਰ ਤੋਂ ਕੰਮ ਕਰਨ ਦੇ ਲਈ ਗਈ ਸੀ ਤੇ ਫਿਰ ਵਾਪਸ ਨਹੀਂ ਪਰਤੀ। ਬੀਤੇ ਦੋ ਦਿਨਾਂ ਤੋਂ ਮ੍ਰਿਤਕ ਮਹਿਲਾ ਜਿਹੜੀ ਹੈ ਉਹ ਲਾਪਤਾ ਸੀ, ਜਿਸ ਤੋਂ ਬਾਅਦ ਮਾਲਕਾਂ ਦੀ ਰਸੋਈ ਦੇ ਵਿੱਚੋਂ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਾਲਕਾਂ ਤੇ ਕਤਲ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ, ਘਰਾਂ ਦੱਸ ਕੇ ਗਈ ਹੈ ਜੀ। ਠੀਕ ਹੈ ਜੀ, ਦੱਸ ਕੇ ਗਈ ਆ ਅਤੇ ਉਹ ਤੋਂ ਬਾਅਦ ਸਾਨੂੰ ਦੋ ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਹੈਗੀ।
ਅਹ ਕਿੰਨੀ ਤਰੀਕ ਦੀ ਗੱਲ ਹੈ ਜਦੋਂ ਲਾਪਤਾ?
ਇਹ ਸਤਾਰਾਂ ਤਰੀਕ ਦੀ ਸਾਢੇ ਤਿੰਨ ਵਜੇ ਦੀ ਗੱਲ ਆ ਜੀ।
ਠੀਕ ਹੈ।
ਅਸੀਂ ਕੱਲ੍ਹ ਸਾਰੇ ਪਿੰਡ ਦੇ ਕੈਮਰੇ ਚੈੱਕ ਕਰੇ, ਉਹ ਪਿੰਡ ਤੋਂ ਬਾਹਰ ਨਹੀਂ ਸੀ ਗਈ, ਉਹ ਸਿਰਫ ਉਨੇ ਕੁ ਏਰੀਏ 'ਚ ਗਾਇਬ ਹੋ ਗਈ ਸੀ। ਸਾਰੇ ਪੰਚ ਸਰਪੰਚ ਸਾਡੇ ਨਾਲ ਸੀ, ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਅਤੇ ਕੱਲ੍ਹ ਪੁਲਿਸ ਨੇ ਕੀ ਕਰਿਆ ਜੀ, ਲਾਸ਼ ਕੱਢ ਲਈ ਜੀ ਉਹਨਾਂ ਦੇ ਘਰ ਤੋਂ, ਰਸੋਈ ਦੇ ਥੱਲੇ ਤੋਂ, ਜਦ ਕਿ ਸਾਰੇ ਘਰ ਦੇ ਉੱਤੇ ਕੋਲ ਸੀ। ਆਪਣੀ ਰਸੋਈ 'ਚ ਲਾਸ਼ ਪਈ ਹੋਵੇ, ਆਪਾਂ ਨੂੰ ਪਤਾ ਨਾ ਹੋਵੇ ਜੀ ਘਰ 'ਚ, ਹੈ ਨਾ ਜੀ। ਸਾਰੇ ਧੀਆਂ ਭੈਣਾਂ ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਦੇ ਘਰਾਂ ਕੋਈ ਪ੍ਰੋਗਰਾਮ ਸੀ, ਡੈਥ ਹੋ ਗਈ ਸੀ ਉਹਨਾਂ ਦੇ ਜੀ। ਉਹ ਘਰਾਂ ਰਿਸ਼ਤੇਦਾਰ ਦੇ ਰਸੋਈ 'ਚ ਪੈਰਾਂ 'ਚ ਲਾਸ਼ ਪਈ ਸੀ ਜੀ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ।
ਹੋਇਆ ਕੀ ਹੈ, ਕਿਵੇਂ ਲੱਗਦਾ ਤੁਹਾਨੂੰ, ਕੀ ਗੱਲ ਹੋਈ ਹੋਈ, ਕਿਉਂ ਮਾਰਿਆ ਗਿਆ ਉਹਨਾਂ ਨੂੰ?
ਇਹ ਹੀ ਮਾਰਿਆ ਗਿਆ। ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਸੀ ਜੀ, ਇੱਕ ਉਹਨਾਂ ਦਾ ਪਿਓ ਮੁੰਡੇ ਦਾ। ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ, ਆਪਦੀ ਉਮਰ ਕੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ। ਹਾਂ, ਘਰ ਵਾਲੀ ਨੂੰ ਮਾਰਨ ਲੱਗੇ ਸੀ। ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ, ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਲ ਘੁੱਟ ਕੇ ਮਾਰ।
ਬਚਾਉਣ ਚਲੇ ਗਏ ਸੀ ਉਹ?
ਬਚਾਓ ਨਹੀਂ, ਉਹਨਾਂ ਦੇ ਘਰਾਂ ਕੰਮ ਕਰਨ ਜਾਂਦੇ ਸੀ। ਮੰਮੀ ਨੂੰ ਪਤਾ ਨਹੀਂ ਸੀ ਵੀ ਉਹ ਲੜਦੇ ਨੇ ਜੀ, ਵੀ ਉਹਨੂੰ ਮਾਰਨ ਲੱਗੇ ਨੇ, ਅਤੇ ਮੰਮੀ ਅੰਦਰ ਵੜ ਗਈ, ਬਸ ਉਹਨਾਂ ਨੇ ਮਾਰਤਾ ਜੀ।
ਮੇਰੇ ਤਿੰਨ ਬੱਚੇ ਆ, ਇੱਕ ਕਾਕਾ, ਦੋ ਗੁੱਡੀਆਂ ਜੀ।
ਹੋਇਆ ਕੀ ਹੈ ਜੀ?
ਹੋਇਆ ਕਿ ਕੰਮ ਆ, ਜਿਵੇਂ ਜਾਂਦੀ ਅੱਗੇ ਕੰਮ ਕਰਨ ਜਾਂਦੀ ਆ ਉਹਨਾਂ ਦੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਉਹਨਾਂ ਦੇ ਘਰੇ?
ਆਪਣੇ ਵੀ ਤੇ ਸੋਲਾਂ ਸਤਾਰਾਂ ਸਾਲ ਤੋਂ ਕਿਤੇ ਕਿਸੇ ਦੇ ਕਦੇ ਕਿਸੇ ਦੇ ਜਾਨੀ ਉਹਨਾਂ ਦੇ ਹੁਣ ਲਗਾਤਾਰ ਤਿੰਨ ਚਾਰ ਦਿਨ ਹੋ ਗਏ ਸੀ ਕੰਮ ਕਰ।
ਇਹੋ ਜਿਹਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ?
ਕਾਰਨ ਉਹਨਾਂ ਦਾ ਆਪਸ ਵਿੱਚ ਹੀ ਭਾਈਆਂ ਭਾਈਆਂ ਦਾ ਰੌਲਾ ਸੀ ਜੀ।
ਕਿਸ ਤਰ੍ਹਾਂ ਰੌਲਾ ਸੀ, ਕੀ ਚੱਕਰ?
ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸੇ।
ਫਿਰ ਇਹਨਾਂ ਨੂੰ ਕਿਉਂ ਮਾਰਿਆ ਗਿਆ?
ਬਸ ਇਹ ਜ- ਜਿਵੇਂ ਕਹਿ ਵੀ ਉਹ ਉਲਝੇ ਹੋਏ ਸੀ ਆਪਸੇ, ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ। ਇਹਨਾਂ ਕਿਹਾ ਪਹਿਲਾਂ ਆਹ ਮੁੱਦਾ ਚੱਕੀਏ ਵੀ ਉਹ ਤਾਂ ਘਰੇ ਹੀ ਬੁੜੀ ਰਹਿਣੀ ਆ, ਮਾਰਨੀ ਤਾਂ ਬੁੜੀ ਸੀ ਇਹਨਾਂ ਨੇ।
ਤਾਂ ਮ- ਤੁਹਾਡੀ ਘਰ ਵਾਲੀ ਮਾਰ
ਇਹ ਮਾਰਤੀ ਮੇਰੇ ਘਰ ਵਾਲੀ।
ਤੁਸੀਂ ਗਏ ਸੀ?
ਹਾਂਜੀ।
ਕਹਿੰਦੇ ਵੱਲੋਂ ਚਾਹ ਵੀ ਪਿਲਾਈ?
ਆ ਚਾਹ ਵੀ ਪਿਲਾਈ ਆ ਮੈਨੂੰ। ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ, ਕਹਿੰਦੇ ਉਹ ਹੁਣੇ ਗਏ ਆ। ਮੈਂ ਜਦ ਆਪਦਾ ਫੋਨ ਕੱਢਿਆ ਲਾਇਆ, ਜਦੇ ਨੰਬਰ ਉਹਨਾਂ ਦਾ ਬੰਦ ਆ ਹੁੰਦਾ।
ਉਹ ਘਰ ਤੋਂ ਕੰਮ ਕਰਨ ਗਏ ਸੀਗੇ ਜੀ, ਕਿਸੇ ਦੇ ਘਰੇ ਗਏ ਸੀਗੇ। ਘਰ ਤੋਂ ਸਾਢੇ ਕੁ ਤਿੰਨ ਵਜੇ ਗਏ ਆ, ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ।
ਕਿੱਦਾਂ ਦੀ ਗੱਲ ਹੈ ਜੀ ਇਹ?
ਇਹ ਸਤਾਰਾਂ ਤਰੀਕ ਦੀ ਗੱਲ ਹੈ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ, ਉਹਨਾਂ ਦਾ ਮਰਡਰ ਹੋ ਗਿਆ?
ਸਾਨੂੰ ਤਾਂ ਜੀ ਹਲੇ ਕੋਈ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਉਹ ਜਦੋਂ ਘਰੇ ਨਹੀਂ ਆਏ ਹੈਗੇ। ਫਿਰ ਅਸੀਂ ਨੇ ਪੁਲਿਸ ਕੰਪਲੇਂਟ ਕੀਤੀ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਸਾਡੇ ਸਰਪੰਚ ਨੇ ਸਾਡੀ ਸੁਣੀ। ਉਹ ਆਏ ਪੁਲਿਸ ਵਾਲੇ, ਉਹਨਾਂ ਨੇ ਹੀ ਛਾਣਬੀਣ ਮਾੜੀ ਮੋਟੀ ਕੀਤੀ ਤੇ ਚਲੇ ਗਏ।
ਤੇ ਉਧਰ ਲੁਧਿਆਣਾ ਦੇ ਬਹਾਦਰ ਕੇ ਰੋਡ ਤੇ ਕੁਝ ਦਿਨ ਪਹਿਲਾਂ ਹੋਈ ਲੜਾਈ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਦਸ ਗਿਆਰਾਂ ਸਾਲ ਦੇ ਬੱਚੇ ਦੇ ਨਾਲ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਜਿਹੜਾ ਮਾਮਲਾ ਹੈ ਉਹ ਨਿਹੰਗ ਜਥੇਬੰਦੀਆਂ ਦੇ ਕੋਲ ਪਹੁੰਚ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਐਕਸ਼ਨ ਲੈਂਦਿਆਂ ਪੀੜਤ ਬੱਚੇ ਨੂੰ ਨਾਲ ਲੈ ਕੇ ਆਰੋਪੀ ਪੱਖ ਦੇ ਘਰ ਜਾ ਕੇ ਗੱਲਬਾਤ ਕੀਤੀ ਗਈ ਹੈ, ਜਿਸ ਤੋਂ ਬਾਅਦ ਆਰੋਪੀ ਪੱਖ ਨੇ ਆਪਣੀ ਗਲਤੀ ਮੰਨਦਿਆਂ ਮਾਫੀ ਵੀ ਮੰਗ ਲਈ ਹੈ। ਦੱਸਦੇ ਕਿ ਬੀਤੇ ਦਿਨੀ ਦੋ ਬੱਚਿਆਂ ਵਿਚਕਾਰ ਝਗੜਾ ਹੋਇਆ ਸੀ ਤੇ ਇੱਕ ਬੱਚੇ ਦੇ ਪਿਓ ਨੇ ਦੂਜੇ ਬੱਚੇ ਦੀ ਕੁੱਟਮਾਰ ਕੀਤੀ ਸੀ, ਜਿਸ ਮਾਮਲੇ ਨੂੰ ਹੁਣ ਨਿਹੰਗ ਜਥੇਬੰਦੀਆਂ ਦੇ ਵੱਲੋਂ ਸੁਲਝਾਇਆ ਗਿਆ।
ਸਾਰੇ ਸਾਰੇ ਤੇ ਫਿਰ ਉਹੀ ਗੱਲ ਆ ਗਈ ਨਾ ਵੀ ਮੈਂ ਹੀ ਉਹਨੂੰ ਮਾਰਿਆ ਵਾ।
ਹਾਂਜੀ।
ਸਾਰੇ ਤੇ ਤਾਂ ਫਿਰ ਉਹੀ ਆ ਗਏ ਨਾ।
ਭਾਜੀ, ਇੱਥੇ ਭੀੜ ਤਾਂ ਹੈ ਨਹੀਂ ਸੀਗੀ।
ਭਾਜੀ, ਬੱਚੇ ਦੀ ਲੜਾਈ ਵਿੱਚ ਤੁਸੀਂ ਪਰਿਵਾਰ ਨਾਲ ਵੀ ਲੇਕਿਨ ਬੱਚੇ ਨੂੰ ਮਾਰਨ ਦਾ ਕੀ ਅਸਰ ਆ ਗਿਆ ਵੀ ਤੁਸੀਂ ਬੱਚੇ ਨੂੰ ਇੰਨੀ ਬੇਰਹਿਮੀ ਨਾਲ ਕੁੱਟਿਆ, ਕੱਲ੍ਹ ਨੂੰ ਬੱਚੇ ਦੀ ਜਾਨ ਚਲੀ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੁੰਦਾ ਫਿਰ?
ਇਕੱਲੇ ਦਾ ਹੀ ਨਾਂ ਲੱਗੇਗਾ ਨਾ, ਹੁਣ ਭੀੜ ਤਾਂ ਹੈ ਨਹੀਂ।
ਭਾਜੀ, ਮੈਂ ਬੇਰਹਿਮੀ ਨਾਲ ਕੁੱਟਿਆ ਹੀ ਨਹੀਂ ਉਹਨੂੰ।
ਉਹਦੇ ਭਾਜੀ ਲਾਸ਼ਾਂ ਕਿੱਦਾਂ ਪੈ ਗਈ? ਡੰਡੇ ਤਾਂ ਮਾਰੇ।
ਇਹ ਮੈਨੂੰ ਪਤਾ, ਮੈਂ ਇੱਕ ਡਾਂਗ ਮਾਰੀ ਸੀ, ਜ਼ਰੂਰ ਮਾਰੀ ਸੀ। ਮੈਂ ਉਹੀ ਬਾਰ-ਬਾਰ ਕਹਿੰਦਾ ਵੀ ਇੱਕੋ ਹੀ ਮਾਰੀ ਸੀ।
ਤੁਸੀਂ ਤਾਂ ਦਾਰੂ ਪੀਤੀ ਸੀ ਨਾਲੇ ਦੱਸਦੇ ਪਏ।
ਦਾਰੂ ਭਾਜੀ ਮੈਂ ਚੰਗਾ ਦੋ ਬੋਤਲਾਂ ਪੀ ਗਿਆ ਸੀਗਾ।
ਅੱਛਾ ਜੀ।
ਹਾਂ, ਇੱਕ ਅੱਧਾ ਪੈਗ ਪੀਤਾ ਸੀ ਨਾਲ ਉਹਦੇ ਨਾਲ। ਰੋਂਦਾ ਰੋਂਦਾ ਉੱਚੀ ਉੱਚੀ ਆ ਗਿਆ ਮੇਰੇ, ਆ ਦੇਖੋ ਤਾਇਆ ਮੈਨੂੰ ਮਾਰਿਆ, ਠੀਕ ਨਹੀਂ?
ਲੜਾਈ ਕੀ ਸੀ ਤੁਹਾਨੂੰ ਪਤਾ?
ਲੜਾਈ ਉਹ ਇਹਨੇ ਸਾਹਮਣੇ ਗਵਾਂਢੀਆਂ ਦਾ ਕਿਤੇ ਸੰਗਲ ਸੁੰਗਲ ਚੋਰੀ ਕੀਤਾ ਸੀ, ਠੀਕ ਆ?
ਅੱਛਾ ਜੀ।
ਤੇ ਉਹ ਸੰਗਲ ਦੇ ਚੋਰੀ ਦੇ ਚੱਕਰ 'ਤੇ ਉਹ ਕੁਆੜੀਆ ਵੀ ਕਹਿੰਦਾ ਵੀ ਮੈਨੂੰ ਵੇਚ ਕੇ ਗਿਆ ਵਾ।
ਨਹੀਂ, ਲੇਕਿਨ ਬੱਚੇ ਨੇ ਤਾਂ ਦੱਸਿਆ, ਬੱਚੇ ਦੇ ਮਦਰ ਨੇ ਵੀ ਜਿਹੜਾ ਉਹ ਅਹ, ਜਿਹੜਾ ਸੰਗਲ ਆ ਉਹਨੂੰ ਕਿਸੇ ਨੇ ਦਿੱਤਾ ਸੀਗਾ ਤੇ ਉਹਨਾਂ ਨੇ ਦਿੱਤਾ ਤੇ ਬੱਚੇ ਨੂੰ ਪਤਾ ਨਹੀਂ ਸੀਗਾ ਇਸ ਚੀਜ਼ ਦਾ।
ਭਾਜੀ ਜਿੰਨਾ ਜਿਨ੍ਹਾਂ ਨੇ ਦਿੱਤਾ ਸੀਗਾ ਉਹ ਉਸ ਉਸ ਦਿਨ ਨਕੋਦਰ ਗਏ ਹੋਏ ਸੀਗੇ ਸਾਰੇ ਜਣੇ, ਠੀਕ ਆ? ਉਹ ਕਹਿੰਦੇ ਵੀ ਇਹਨੇ ਵੇਚਿਆ ਵਾ। ਇਹ ਕੁਆੜੀਆਂ ਕੋਲ ਜਾ ਕੇ ਲੈ ਆਏ, ਕੁਆੜੀਆਂ ਨੇ ਖੁਦ ਕਿਹਾ ਵੀ ਉਹੀ ਮੁੰਡਾ ਸੀਗਾ।
ਚਲੋ ਭਾਜੀ ਅਹ,
ਇਹਨੇ ਕਿਤੇ ਰਾਤ ਨੂੰ ਉਹਨੂੰ ਮਾੜਾ ਜਿਹਾ ਕਹਿਤਾ, ਹਾਂ ਤੂੰ ਸੰਗਲ ਵੇਚਿਆ, ਵੀ ਚੋਰ ਕਹਿਤਾ ਜਿੱਦਾਂ ਵੀ, ਇਹਨੇ ਇਹਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀਆਂ। ਇਹ ਰੋਂਦਾ ਰੋਂਦਾ ਘਰੇ ਆ ਗਿਆ, ਉਹਦੇ ਚੱਕਰ 'ਚ ਮੈਂ ਚੱਲ ਗਿਆ ਉਹਦੇ ਨਾਲ
ਭਾਜੀ ਉਹਨੇ ਤਾਂ ਬੱਚੇ ਦੇ ਤਾਂ ਚਲੋ ਹੁਣ ਚਪੇੜ ਮਾਰਤੀ, ਗਲਤੀ
ਚਲੋ ਭਾਜੀ ਹੋ ਹੀ ਜਾਂਦਾ ਵਾ, ਸਾਰੇ ਸਾਰੇ ਘਰੇ ਚਲੋ ਮੈਂ ਨਹੀਂ ਕਰਨੀ ਚਾਹੀਦੀ ਸੀ, ਮੈਂ ਨਹੀਂ ਕਰਨੀ ਚਾਹੀਦੀ ਸੀ ਜੀ।
ਗਲਤੀ ਕਰਨੀ ਚਾਹੀਦੀ ਸੀ ਬੱਚੇ ਨੂੰ। ਪਿਆਰ ਨਾਲ ਸਮਝਾਇਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਹੀ ਭੱਟੀਆਂ, ਜੱਸੀਆਂ ਭੱਟੀਆਂ ਦੇ ਵਿੱਚ ਪਹੁੰਚੇ ਹੋਏ ਆ, ਜੋ ਕਿ ਅੱਜ ਦਸ ਸਾਲ ਦੇ ਬੱਚੇ ਨੂੰ ਕੁੱਟਿਆ ਗਿਆ। ਜੋ ਸਾਡੇ ਕੋਲੇ ਵੀਡੀਓ ਇੱਕ ਆਈ ਸੀਗੀ ਵੀ ਉਹਦੇ ਵਿੱਚ ਇੱਕ ਕੋਈ ਟ- ਕੰਮ ਕਰਦਾ ਹੈਗਾ ਕਬਾੜ ਕਬੂੜ ਦਾ, ਖਣੀ ਟਾਇਰਾਂ ਟੂਰਾਂ ਦਾ ਕਰਦਾ, ਪੈਂਚਰ ਪੁੰਚਰ ਲਾਉਂਦਾ, ਖਣੀ ਇਦਾਂ ਦੇ ਕੰਮ ਕਰਦਾ, ਤੇ ਉਹਨੇ ਜਵਾਕ ਨੂੰ ਕੁੱਟਿਆ ਚੰਗਾ, ਡਾਂਗਾ ਡੂੰਗਾ ਲਾਸਾਂ ਲੂਸਾਂ ਪਈਆਂ ਨੇ ਚੰਗੀਆਂ। ਤੇ ਅਸੀਂ ਅੱਜ ਉਹ ਤੇ ਕਾਰਵਾਈ ਕਰਨ ਆਏ ਆ। ਹੁਣ ਦੇਖਦੇ ਹਾਂ ਕੀ ਬਣਦਾ, ਅੱਗੇ ਚੱਲ ਕੇ ਦੇਖਦੇ ਹਾਂ ਅਗਲੀ ਕਾਰਵਾਈ ਕੀ ਕਰਦੇ ਹਾਂ। ਜਾ ਕੇ ਉਹਦੀ ਦੁਕਾਨ ਤੇ ਫੇਰ ਦੇ ਉਹਦੇ ਸੱਤਰ ਪਰੇਡ ਕਰਾਂਗੇ।
ਤੇ ਬਾਬਾ ਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਇਹ?
ਪੁਲਿਸ ਵਾਲੇ ਆਏ ਸੀਗੇ, ਕਹਿੰਦੇ ਰਾਤੀ ਫੜਾਏ ਗਏ। ਮੈਂ ਨਹੀਂ ਕਹਿ ਰਿਹਾ, ਇਹ ਸੰਗਤ ਕਹਿ ਰਹੀ ਇੱਥੋਂ ਦੀ, ਕਹਿੰਦੀ ਵੀ ਆਏ ਸੀ ਪੁਲਿਸ ਵਾਲੇ, ਫੇਰ ਛੱਡਤਾ, ਵੀ ਉਹਨੇ ਦਾਰੂ ਪੀ ਕੇ ਕਹਿੰਦੇ ਕੁੱਟਿਆ ਹੈਗਾ।
ਹਾਂਜੀ ਹਾਂਜੀ
ਵੀ ਇੱਕ ਤਾਂ ਤੂੰ ਅੰਮ੍ਰਿਤਧਾਰੀ ਹੈਗਾ, ਇੱਕ ਤੂੰ ਦਾਰੂ ਪੀਣਾ ਹੁੰਦਾ, ਇਹ ਕਿਹੜੇ ਕਿਤਾਬਾਂ ਦੇ ਵਿੱਚ ਲਿਖਿਆ ਵੀ ਤੂੰ ਸਿੱਖਾਂ ਨੂੰ ਬਦਨਾਮ ਕਰੇ? ਅੱਜ ਤਾਂ ਇਹ ਵੀ ਬ- ਉੱਤੇ ਕਾਰਵਾਈ ਹੋਊਗੀ ਵੀ ਇੱਕ ਤਾਂ।
ਪਹੁੰਚੇ ਹਾਂ ਬਹਾਦਰ ਕੇ ਰੋਡ, ਜਿੱਥੇ ਕਿ ਇੱਕ ਭੈਣ ਦਾ ਸਾਨੂੰ ਸੱਦਾ ਆਇਆ ਸੀਗਾ ਕਿ ਉਹਦੇ ਬੱਚੇ ਨਾਲ ਕੁੱਟਮਾਰ ਹੋਈ ਸੀ। ਦਸ ਸਾਲ ਦਾ ਬੇਟਾ ਸੀ ਉਹਨਾਂ ਦਾ ਤੇ ਬੱਚੇ ਬੱਚੇ ਆਪਸ 'ਚ ਲੜ ਪਏ ਔਰ ਉਸ ਭਾਈ ਨੇ ਆ ਕੇ ਦੋ ਚਾਰ ਸੋਟੀਆਂ ਇਹਦੇ ਮਾਰੀਆਂ ਔਰ ਇਹਦੇ ਲਾਸ਼ਾਂ ਪੈ ਗਈਆਂ ਔਰ ਭੈਣ ਨੂੰ ਬੜਾ ਦੁੱਖ ਲੱਗਾ। ਉਹ ਪਰਚਾ ਕਟਾਉਣ ਵੀ ਗਏ ਸੀਗੇ ਤੇ ਚਲੋ ਪੁਲਿਸ ਕੋਲ ਵੀ ਕੇਸ ਗਿਆ, ਸਾਡੇ ਕੋਲ ਵੀ ਗੱਲ ਪਹੁੰਚੀ ਹੈ ਤੇ ਅਸੀਂ ਇੱਥੇ ਆਏ ਹਾਂ। ਦੋਨਾਂ ਧਿਰਾਂ ਦਾ ਹੁਣ ਫੈਸਲਾ ਹੋ ਗਿਆ ਜੀ। ਦੋਨਾਂ ਧਿਰਾਂ ਨੂੰ ਬਹੁਤ ਹੀ ਆਪਣੀ ਗੱਲ ਦੇ ਉੱਤੇ ਬਹੁਤ ਜ਼ਿਆਦਾ ਫੀਲ ਹੋਇਆ ਔਰ ਭਾਈ ਸਾਹਿਬ ਨੇ ਵੀ ਆਪਣੀ ਮਾਫੀ ਮੰਗ ਲਈ ਆ ਵੀ ਮੇਰੇ ਤੋਂ ਗਲਤੀ ਨਾਲ ਬੱਚੇ ਨੂੰ ਕੁੱਟ ਹੋ ਗਿਆ ਆ, ਅੱਗੇ ਤੋਂ ਮੈਂ ਨਹੀਂ ਕਰਾਂਗਾ। ਤੇ ਹੁਣ ਦੋਨਾਂ ਧਿਰਾਂ ਦਾ ਫੈਸਲਾ ਹੋ ਗਿਆ ਜੀ, ਦੋਨਾਂ ਨੂੰ ਮਨਜ਼ੂਰ ਹੈ। ਅੱਗੇ ਤੋਂ ਬੱਚਿਆਂ ਦੇ ਆਪਣੇ ਕੰਟਰੋਲ ਰੱਖਣਗੇ ਤੇ ਆਪੋ ਆਪਣੇ ਬੱਚਿਆਂ ਸਾਂਭ ਕੇ ਰੱਖੋ ਤਾਂ ਕਿ ਵੱਡਿਆਂ ਤੱਕ ਲੜਾਈ ਨਾ ਜਾਵੇ। ਸੋ ਸਾਰੇ ਵੀਰ ਰਲ ਮਿਲ ਕੇ ਰਿਹਾ ਕਰੋ, ਇਹੀ ਅਸੀਂ ਬਚਨ ਕਰਦੇ ਹਾਂ ਜੀ ਇਸੇ।
ਤੇ ਉਧਰ ਉੱਨੀ ਮਈ ਨੂੰ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਹੀ ਬਾਡੀ ਬਿਲਡਰ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈਣ ਦੇ ਲਈ ਇੰਟਰਨੈਸ਼ਨਲ ਬਾਡੀ ਬਿਲਡਰਜ਼ ਲੁਧਿਆਣਾ ਪਹੁੰਚੇ ਨੇ ਤੇ ਬਾਡੀ ਬਿਲਡਰ ਵਰਿੰਦਰ ਘੁੰਮਣ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ, ਜਿੱਥੇ ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਦੀ ਅਪੀਲ ਕੀਤੀ ਹੈ। ਉੱਥੇ ਉਹਨਾਂ ਕਿਹਾ ਕਿ ਚੈਂਪੀਅਨਸ਼ਿਪ ਦੇ ਵਿੱਚ ਜਿਹੜੇ ਵੀ ਨੌਜਵਾਨ ਜੇਤੂ ਰਹਿਣਗੇ, ਉਹਨਾਂ ਦੇ ਲਈ ਵੱਡੇ ਇਨਾਮ ਤੇ ਵੱਡੇ ਮੌਕੇ ਜਿਹੜੇ ਨੇ ਉਹ ਉਹਨਾਂ ਨੂੰ ਦਿੱਤੇ ਜਾਣਗੇ।
ਔਰ ਜਿੰਨੇ ਵੀ ਮੀਡੀਆ ਪਰਸਨਸ ਆਏ ਆ, ਤੁਹਾਡਾ ਸਾਰਿਆਂ ਦਾ ਮੋਸਟ welcome ਤੇ ਧੰਨਵਾਦ ਬਹੁਤ ਜ਼ਿਆਦਾ ਆਉਣ ਵਾਸਤੇ। ਐਂਡ ਸੈਕੰਡਲੀ, ਜਿੰਨੇ ਵੀ ਐਥਲੀਟ ਸਾਡੇ ਵਿੱਚ ਪਹੁੰਚੇ ਨੇ ਬੰਬੇ ਤੋਂ, ਸੰਗਰਾਮ from Maharashtra and all the team is here, so ਸਾਰਿਆਂ ਦਾ thank you very much, brother. So ਸਾਰਿਆਂ ਨੂੰ ਪੰਜਾਬ ਵਿੱਚ ਆਉਣ ਤੇ ਬਹੁਤ ਬਹੁਤ ਮੇਰੇ ਵੱਲੋਂ welcome ਹੈ, ਮੇਰੇ ਵੱਲੋਂ ਤੇ ਲੱਕੀ ਵੱਲੋਂ। ਐਂਡ ਜੋ ਸਾਡਾ ਇਵੈਂਟ ਜਿਹੜਾ ਹੋਣ ਜਾ ਰਿਹਾ ਹੈ, ਇਹ ਐਨਪੀਸੀ ਐਮਚਿਓਰ ਲੀਗ ਜਿਹੜੀ ਗ੍ਰੈਂਡ ਪ੍ਰਿਕਸ ਹੋ ਰਹੀ ਹੈ, ਇਹਦੇ ਵਾਸਤੇ ਇਵੈਂਟ, ਇਹਦੀ ਪ੍ਰੈਸ ਕਾਨਫਰੰਸ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬਸ ਇਹਦੇ ਅ, ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਪਲੇਟਫਾਰਮ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਜਿਹੜੇ ਇਸ ਵੇਲੇ ਜਵਾਨੀ ਦੀ ਬਹੁਤ ਵੱਡੀ ਲੋੜ ਹੈ ਕਿ ਸਾਨੂੰ ਕੋਈ ਕੋਈ ਸਟਰਕਚਰ, ਕੋਈ ਪਲੇਟਫਾਰਮ ਇੱਕ ਐਸਾ ਮਿਲੇ ਜਿਹਦੇ ਥਰੂ ਅਸੀਂ ਅੱਛੇ ਬਾਡੀ ਬਿਲਡਰਸ ਪ੍ਰੋਡਿਊਸ ਕਰਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਹਿੰਦੁਸਤਾਨ ਨੂੰ ਜਾ ਕੇ ਰਿਪਰੈਜ਼ੈਂਟ ਕਰਨ, ਜਿਸ ਤਰ੍ਹਾਂ ਬਾਕੀ ਐਥਲੀਟਸ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਪੰਜਾਬ ਦੀ ਕਿਹੜੀ ਜਗ੍ਹਾ ਕਰਾਇਆ ਜਾ ਰਿਹਾ ਹੈ ਜਾਂ ਅ, ਪੰਜਾਬ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਟੀਮਾਂ?
ਦੇਖੋ, ਪੂਰਾ ਨਾਰਥ ਇੰਡੀਆ ਦੇ ਐਥਲੀਟਸ ਕੱਲ੍ਹ ਨੂੰ ਵਿੱਚ ਪਾਰਟਿਸਪੇਸ਼ਨ ਦੇਣਗੇ। ਉਹਦੇ ਵਿੱਚ ਅਲੱਗ-ਅਲੱਗ ਕੈਟੇਗਰੀਜ਼ ਹੈਗੀਆਂ ਨੇ ਔਰ ਜਿਹੜੇ ਵੀ ਉਹਨਾਂ ਵਿੱਚੋਂ champion of champion body builders ਅਲੱਗ-ਅਲੱਗ ਕੈਟੇਗਰੀਜ਼ ਬਣਨਗੇ, ਉਹਨਾਂ ਨੂੰ ਅ, ਵਧੀਆ ਕੈਸ਼ ਪ੍ਰਾਈਜ਼ਸ ਔਰ ਬਹੁਤ ਸਾਰੇ ਹੋਰ ਪ੍ਰਾਈਜ਼ਸ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਮਿਸਟਰ ਓਲੰਪੀਆ ਡੈਕਸਟਰ ਜੈਕਸਨ, ਜਿਹੜਾ four time Mister Olympia, he is a black American body builder, world world time Mister Olympia, one time one time ਉਹ ਉਹਨੂੰ ਇੱਕ ਸਾਲ ਵਾਸਤੇ ਫ੍ਰੀ ਆਫ ਕਾਸਟ ਉਹਦੀ ਕੋਚਿੰਗ, ਉਹਦੀ ਗਾਈਡੈਂਸ, ਉਹਦੀ ਪ੍ਰੈਪਰੇਸ਼ਨ ਉਹਦੇ ਅੰਡਰ ਹੋਏਗੀ। ਸੋ ਤੁਸੀਂ ਸਮਝ ਸਕਦੇ ਹੋ, it's just transformation of knowledge. Body building sports ਹੈਗੀ ਹੈ ਯੂਰਪੀਅਨ ਤੇ ਅਮਰੀਕਨ ਕੰਟਰੀਆਂ ਦੀ, ਹੈ ਨਾ? ਉਹਨਾਂ ਕੰਟਰੀਆਂ ਵਿੱਚ ਇਹਨੂੰ ਫਾਊਂਡ ਕੀਤਾ ਗਿਆ, ਫਿਰ ਅਸੀਂ ਹੌਲੀ ਹੌਲੀ ਅਡਾਪਟ ਕੀਤੀ। ਅਸੀਂ ਥੋੜ੍ਹਾ ਜਿਹਾ ਉਹਨਾਂ ਕੰਟਰੀਜ਼ ਨਾਲੋਂ ਬਿਹਾਈਂਡ ਹੈਗੇ ਹਾਂ because they are gifted with a good structure, with a good genetics and good coaches. ਸਾਡੇ ਕੋਲ ਉਸ ਤਰ੍ਹਾਂ ਦੇ ਹਾਲੇ ਕੋਚਿਸ ਅਵੇਲੇਬਲ ਨਹੀਂ ਹੈਗੇ ਔਰ ਨਾ ਹੀ ਸਾਨੂੰ ਇੱਥੋਂ ਦੀ ਗੌਰਮੈਂਟ ਕੋਈ ਸਟਰਕਚਰ, ਨਾ ਕੋਚਿਸ, ਨਾ ਕੋਈ ਕਿਸੇ ਤਰ੍ਹਾਂ ਦਾ ਅ, ਸਾਨੂੰ ਅ, ਪ- ਦਿੰਦੀ ਹੈ ਜਿਹਦੇ 'ਤੇ ਅਸੀਂ ਅੱਛੇ ਬਾਡੀ ਬਿਲਡਰ ਪ੍ਰੋਡਿਊਸ ਕਰ ਸਕੀਏ। ਬਟ ਫਿਰ ਵੀ ਦੇਖੋ, ਜੇ ਅਸੀਂ ਇੰਟਰਨੈਸ਼ਨਲ ਹਿੰਦੁਸਤਾਨੀ ਬਾਡੀ ਬਿਲਡਰਸ ਬਣਾਏ ਨੇ ਤੇ ਸਮਝੋ ਕਿ we are better than all the world. ਸਾਡੇ ਕੋਲ ਕੁਝ ਨਹੀਂ ਹੈ ਤਾਂ ਵੀ ਅਸੀਂ ਬਹੁਤ ਕੁਝ ਕਰਕੇ ਦਿਖਾਇਆ ਤੇ ਤੁਸੀਂ ਕੰਪੇਅਰ ਕਰ ਸਕਦੇ ਹੋ, ਜੇ ਸਾਡੇ ਕੋਲ, ਸਾਡੇ ਮੁੰਡਿਆਂ ਕੋਲ ਇਹ ਸਟਰਕਚਰ, ਇਹ ਨੌਲੇਜ, ਇਨਫੋਰਮੇਸ਼ਨ ਹੋਏਗੀ ਤਾਂ ਫਿਰ ਅਸੀਂ ਕੀ ਕਰ ਕਰ ਸਕਦੇ ਹਾਂ।
ਇੱਕ ਬਹੁਤ ਗਲਤ ਮੈਸੇਜ ਜਾਂਦਾ ਆ ਲੋਕਾਂ ਦੇ ਵਿੱਚ, ਓਵਰਸੀਜ਼ ਦੇ ਵਿੱਚ, ਕਿ ਪੰਜਾਬ ਨਸ਼ੇ 'ਚ ਡੁੱਬਿਆ ਆ। ਪਰ ਪੰਜਾਬ ਦੇ ਵਿੱਚ ਸੂਰਜ ਵਰਗੇ, ਵਰਿੰਦਰ ਘੁੰਮਣ ਵਰਗੇ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਹੈਗੇ ਆ ਜਿਨ੍ਹਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਆ। ਜੇ ਵਾਕਈ ਤੁਸੀਂ ਚਾਹੁੰਦੇ ਆ ਨਸ਼ਾ ਖਤਮ ਹੋਵੇ, ਸਾਨੂੰ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਆ। ਇਸੇ ਮਕਸਦ ਨੂੰ ਮੈਂ ਇੱਥੇ ਆਇਆ ਤੇ ਜਦੋਂ ਜਦੋਂ ਕੱਲ੍ਹ ਦੇ ਸ਼ੋਅ ਦੇ ਵਿੱਚ ਇੱਕ ਐਥਲੀਟ ਮੈਸਿਵ ਕਰਾਊਡ ਲੋਕਾਂ ਦੇ ਮੂਹਰੇ ਆਏਗਾ, ਇੱਕ ਚਪੇੜ ਹੋਏਗੀ ਉਹਨਾਂ ਦੇ ਲੋਕਾਂ ਦੇ ਮੂੰਹ ਦੇ ਉੱਤੇ ਜਿਹੜੇ ਕਹਿੰਦੇ ਪੰਜਾਬ ਨਸ਼ੇ 'ਚ ਡੁੱਬਿਆ ਆ।
ਜੇ ਉਹਦੇ ਮੁਤਾਬਕ ਚੱਲਿਆ ਜਾਏ ਤੇ ਉਹ ਜਿਹੜੀ ਗੇਮ ਹੈ ਉਹ ਜ਼ਿਆਦਾ ਪ੍ਰਮੋਟ ਹੁੰਦੀ ਹੈ, ਕੋਈ ਵੀ ਹੈ ਉਹਦੇ। ਇਸ ਕਰਕੇ ਜਿਹੜੀ ਐਨ ਪੀ ਸੀ ਨੂੰ ਲਿਆਂਦਾ ਗਿਆ ਤਾਂ ਕਿ ਜਿਹੜੇ ਸਾਡੇ ਐਥਲੀਟ ਨੇ ਉਹਨਾਂ ਨੂੰ ਤਰੀਕਾ ਦੱਸਿਆ ਜਾਏ ਕਿ ਬਾਡੀ ਬਿਲਡਿੰਗ ਜਾਂ ਜੇ ਆਪਾਂ ਕੰਪੀਟੀਸ਼ਨ ਲੜਨਾ ਤੇ ਉਹ ਕਿਸ ਢੰਗ ਨਾਲ ਲੜਨਾ। ਉਹ ਇਸੇ ਨੂੰ ਹੀ ਜਿਹੜਾ ਸਾਡੇ ਲੱਕੀ ਜੀ- ਸਿੰਘ ਜੀ ਹੈ, ਇਹਨਾਂ ਨੇ ਬਹੁਤ ਇਹ ਆਪਣਾ ਦਿਖਾਇਆ ਸਹਿਯੋਗ ਔਰ ਇਹਨਾਂ ਦੇ ਮਨ 'ਚ ਜਿਹੜੀ ਸਾਡੀ ਇੱਛਾ ਸੀਗੀ ਬਈ ਆਪਾਂ ਪੰਜਾਬ ਦੇ ਵਿੱਚ ਇਹਨੂੰ ਨਾ ਇੱਕ ਅੱਛੇ ਸਟੈਂਡਰਡ 'ਤੇ ਲਿਆ ਕੇ ਪੰਜਾਬ ਦੇ ਵਿੱਚ ਇਹਨੂੰ ਜਾਗਰੂਕ ਕਰੀਏ। ਤੇ ਹੁਣ ਜਿਹੜਾ ਸਾਡਾ ਸ਼ੋਅ ਹੋ ਰਿਹਾ ਇਹ ਨਾਰਥ ਇੰਡੀਆ ਦਾ। ਇਹ ਜਿਹੜੀ ਐਨ ਪੀ ਸੀ ਹੈ, ਇਹ ਜਿਹੜੀ ਇੰਡੀਆ ਦੀ ਹਰ ਸਟੇਟ ਦੇ ਵਿੱਚ ਅਸੀਂ ਸਟੇਟ ਸ਼ੋਅ ਕਰਾਉਂਦੇ ਹਾਂ ਹਰ ਸਟੇਟ ਦੇ ਵਿੱਚ। ਉਸੇ ਦਾ ਹੀ ਉਸ ਤੋਂ ਬਾਅਦ ਸਟੇਟ ਲੈਵਲ ਤੋਂ ਬਾਅਦ ਫਿਰ ਸਾਡੇ ਨਾਰਥ ਇੰਡੀਆ ਦਾ ਸ਼ੋਅ ਹੁੰਦਾ, ਨੈਸ਼ਨਲ ਲੈਵਲ ਦਾ ਸ਼ੋਅ ਹੁੰਦਾ। ਔਰ ਇਹਨਾਂ ਤੋਂ ਅਸੀਂ ਕੀ ਹੈ, ਜਿਹੜੇ ਐਨ ਪੀ ਸੀ ਤੋਂ ਜਿਹੜੇ ਛੋਟੇ ਸਾਡੇ ਸ਼ੋਅ ਨੇ ਸਟੇਟ ਦੇ, ਇਹਦੇ ਵਿੱਚੋਂ ਅਸੀਂ ਟੈਲੈਂਟ ਜਿਹੜਾ ਹੈਗਾ ਉਹ ਅਸੀਂ ਸਰਚ ਕਰਦੇ ਹਾਂ।
ਤੇ ਉਧਰ ਭਾਰਤੀ ਵਾਲਮੀਕੀ ਸੇਵਾ ਦਲ ਦੇ ਵੱਲੋਂ ਬਾਬਾ ਸਾਹਿਬ ਨੂੰ ਸਮਰਪਿਤ ਸੁਰਿੰਦਰ ਕਲਿਆਣ ਦੀ ਅਗਵਾਈ ਦੇ ਵਿੱਚ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਦੂਰੋਂ ਦੂਰੋਂ ਪਹੁੰਚ ਕੇ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਈਆਂ ਨੇ। ਦੱਸਦੇ ਕਿ ਉੱਥੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਜਿਹੜੇ ਨੇ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਰਹੇ।
नहीं होंगे शायद, अगर ये दोबारा सरकार सेंटर में आती है।
ਬਾਬਾ ਸਾਹਿਬ ਤੁਝੇ ਸਲਾਮ, ਡਾਕਟਰ ਭੀਮ ਰਾਓ ਅੰਬੇਡਕਰ ਜੀ, ਭਾਰਤ ਰਤਨ, ਨਾਰੀ ਰਕਸ਼ਕ, ਦਲਿਤਾਂ ਦੇ ਮਸੀਹਾ, ਉਹਨਾਂ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਅੱਜ ਇਹ ਪ੍ਰੋਗਰਾਮ ਸਮਾਗਮ ਕੀਤਾ ਗਿਆ, ਜਿੱਥੇ ਭਾਰਤੀ ਵਾਲਮੀਕ ਸੇਵਾ ਦਲ ਵੱਲੋਂ ਬਾਬਾ ਸਾਹਿਬ ਤੁਝੇ ਸਲਾਮ ਸਮਾਗਮ ਕੀਤਾ ਗਿਆ।
तो मैं आप लोगों से गुजारिश करूंगा कि भाई पप्पी पराशर जी को भारी बहुमत से जिता के भेजें और जो हमारे बड़े भाई पवन द्रविड़ जी और राकेश राय जी हैं, इन्होंने अपने गाने के माध्यम से, मैं बहुत सुनता हूँ उन्हें, क्योंकि उन्होंने अपने गाने के माध्यम से इतना कुछ तो बता दिया कि हमारे लिए पढ़ाई बहुत जरूरी है।
ਉੱਥੇ ਹੀ ਅਲੱਗ-ਅਲੱਗ ਮੁਹੱਲਿਆਂ 'ਚੋਂ ਸਾਰੀ ਸੰਗਤ ਨੇ ਹਿੱਸਾ ਲਿੱਤਾ ਤੇ ਅਸੀਂ ਇਹੀ ਕਹਾਂਗੇ, ਬਾਬਾ ਸਾਹਿਬ ਨੇ ਕਿਹਾ ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ।
उसके साथ साथ अपने अधिकारों की लड़ाई करनी भी बहुत जरूरी है, क्योंकि अगर हम अपने अधिकारों की लड़ाई नहीं लड़ेंगे तो आने वाले लोग हमारे पे ऐसे ही तानाशाही करेंगे और ऐसे ही हमें दबाते चल जाएंगे।
ਇਹਦੇ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਚੇਅਰਮੈਨ ਮੱਕੜ ਸਾਹਿਬ, ਚੰਡੀਗੜ੍ਹ ਦੇ ਮੇਅਰ ਸਾਡੇ ਕੁਲਦੀਪ ਦਿਲੌਰ ਜੀ, ਵਾਲਮੀਕਨ ਸਮਾਜ ਦੀ ਸ਼ਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
तो सभी को मैं गुजारिश करूंगा अपनी कौम को कि अपने बच्चों को ज़्यादा से ज़्यादा पढ़ाएं और उन्हें अपने अधिकारों के लिए खड़ा होना सिखाएं।
ਉਹਨਾਂ ਦਾ ਵੀ ਆਏ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਮੈਂ ਤਾਂ ਇਹੀ ਕਹਾਂਗਾ, ਬਾਬਾ ਸਾਹਿਬ ਦੇ ਸੰਵਿਧਾਨ ਬਚਾਉਣ ਵਾਸਤੇ ਸਾਨੂੰ ਇੱਕ ਹੋਣਾ ਪੈਣਾ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਪੈਣਾ।
बहुत बहुत धन्यवाद।
ਅਸੀਂ ਸੁਰਿੰਦਰ ਕਲਿਆਣ ਜੀ ਨੂੰ ਕਿ ਉਹ ਵੀ ਤੁਹਾਡੇ ਦੇ ਨਾਲ ਦੋ ਸ਼ਬਦ ਬੋਲਣਗੇ।
ਸੁਰਿੰਦਰ ਕਲਿਆਣ ਜੀ ਦੀ ਅਗਵਾਈ ਵਿੱਚ ਅੱਜ ਬਾਬਾ ਸਾਹਿਬ ਭੀਮ ਰਾਓ ਜੀ ਦਾ ਅੰਬੇਦਕਰ ਦਾ ਪ੍ਰੋਗਰਾਮ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਜਾ ਰਿਹਾ।
ਸੁਰਿੰਦਰ ਕਲਿਆਣ ਜੀ, ਸੁਰਿੰਦਰ ਕਲਿਆਣ ਜੀ ਇੱਕ ਇਸ ਤਰ੍ਹਾਂ ਦਾ ਨਾਮ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ, ਜਿਹੜਾ ਕਿ ਕੌਮ ਦੀ ਚਾਹੇ ਛੋਟੀ ਬੇਟੀ ਆ, ਚਾਹੇ ਵੱਡਾ ਬੇਟਾ, ਚਾਹੇ ਬਜ਼ੁਰਗ ਆ, ਹਰ ਇੱਕ ਦੇ ਨਾਮ ਦੇ ਉੱਤੇ ਆ।
ਇਸ ਸ਼ੁਭ ਦਿਹਾੜੇ ਦੀ ਜਿੱਥੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਸ਼ਲਾਘਾ ਕਰਦਾ ਕਿ ਬਾਬਾ ਸਾਹਿਬ ਦੀ ਸੋਚ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਅੱਜ ਇਹ ਸਮਾਜ ਉਹਨਾਂ ਦੀ ਵਿਚਾਰਧਾਰਾ ਨੂੰ ਸੰਗਤ ਦੇ ਵਿੱਚ ਬਚਾਉਣ ਦਾ ਭਰਪੂਰ ਯਤਨ ਕਰ ਰਹੇ ਨੇ।
ਉਹ ਨਾਮ ਹੈ ਸੁਰਿੰਦਰ ਕਲਿਆਣ।
ਇਸ ਮਾਧਿਅਮ ਰਾਹੀਂ ਮੈਂ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਬਾਬਾ ਰਾਓ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਸਾਨੂੰ ਦਿੱਤਾ, ਲਿਖ ਕੇ ਦਿੱਤਾ, ਉਸ ਦੀ ਹੋਂਦ ਨੂੰ ਅੱਜ ਖਤਰਾ।
ਸੋ ਹਾਜ਼ਰ ਆ ਤੁਹਾਡੀ ਸੇਵਾ ਦੇ ਵਿੱਚ ਸੁਰਿੰਦਰ ਕਲਿਆਣ ਜੀ, ਸੁਰਿੰਦਰ ਕਲਿਆਣ।
ਉਸ ਖਤਰੇ ਨੂੰ ਟਾਲਣ ਲਈ ਵੱਧ ਤੋਂ ਵੱਧ ਤੁਸੀਂ ਆਮ ਆਦਮੀ ਪਾਰਟੀ ਦਾ ਇੰਡੀਆ ਗੱਠਜੋੜ ਦਾ ਸਾਥ ਦਿਓ।
ਜਾਣ ਤੋਂ ਪਹਿਲਾਂ ਇੱਕ ਵਾਰ ਫੇਰ ਨਜ਼ਰ ਪਾ ਲੈਂਦੇ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ, ਵਰਕਰਾਂ ਤੇ ਆਗੂਆਂ ਦੇ ਵੱਲੋਂ ਪ੍ਰਚਾਰ ਲਗਾਤਾਰ ਜਾਰੀ, ਸੀਨੀਅਰ ਲੀਡਰਸ਼ਿਪ ਦੇ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ। ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਲਗਾਤਾਰ ਜਾਰੀ, ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਹਲਕਾ ਉੱਤਰੀ ਦੇ ਲੋਕਾਂ ਨੂੰ ਕੀਤਾ ਸੰਬੋਧਨ। ਵਿਧਾਇਕ ਮਦਨ ਲਾਲ ਬੱਗਾ ਵੀ ਰਹੇ ਹਾਜ਼ਰ। ਕਸਬਾ ਮੁੱਲਾਂਪੁਰ ਦਾਖਾ ਦੇ ਪਿੰਡਾਂ ਦੇ ਵਿੱਚ ਵੀ ਕੀਤਾ ਪ੍ਰਚਾਰ। ਪਿੰਡ ਮੋਹੀ ਦੇ ਵਿੱਚ ਲੱਡੂਆਂ ਦੇ ਨਾਲ ਤੋਲੇ ਗਏ ਅਸ਼ੋਕ ਪਰਾਸ਼ਰ। ਸਮਰਾਲਾ ਦੇ ਪਿੰਡ ਲਲਕਲਾਂ ਦੀ ਬਜ਼ੁਰਗ ਮਹਿਲਾ ਦਾ ਕਤਲ, ਕੰਮ ਕਰਨ ਗਈ ਸੀ ਮਹਿਲਾ, ਮਾਲਕਾਂ ਦੇ ਘਰ ਦੇ ਵਿੱਚੋਂ ਮਿਲੀ ਮ੍ਰਿਤਕ ਦੇਹ। ਬੀਤੇ ਦੋ ਦਿਨ ਤੋਂ ਲਾਪਤਾ ਸੀ ਮ੍ਰਿਤਕ, ਪਰਿਵਾਰ ਨੇ ਮਾਲਕਾਂ ਤੇ ਲਗਾਏ ਗੰਭੀਰ ਇਲਜ਼ਾਮ। ਨਿਹੰਗ ਸਿੰਘਾਂ ਦੇ ਵੱਲੋਂ ਊਧਮ ਬਹਾਦਰ ਕੇ ਰੋਡ ਪਹੁੰਚ ਕੇ ਸੁਲਝਾਈ ਦੋ ਧਿਰਾਂ ਦੇ ਵਿੱਚ ਤਕਰਾਰ, ਆਰੋਪੀ ਪੱਖ ਨੇ ਗਲਤੀ ਨੂੰ ਮੰਨਦਿਆਂ ਮੰਗੀ ਮਾਫੀ। ਦੱਸਦੇ ਕਿ ਬੱਚਿਆਂ ਦੇ ਵਿੱਚ ਹੋਇਆ ਸੀ ਝਗੜਾ, ਇੱਕ ਬੱਚੇ ਦੇ ਪਿਓ ਨੇ ਦੂਜੇ ਦੀ ਕੀਤੀ ਸੀ ਕੁੱਟਮਾਰ। ਉੱਨੀ ਮਈ ਨੂੰ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਹੀ ਹੈ body builder championship, international body builders ਲੈਣਗੇ ਭਾਗ। ਬਾਡੀ ਬਿਲਡਰ ਵਰਿੰਦਰ ਘੁੰਮਣ ਨੇ ਦਿੱਤੀ ਜਾਣਕਾਰੀ, ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਦੀ ਕੀਤੀ ਅਪੀਲ।
ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।